ਪਾਣੀ ਬਹੁਤ ਜ਼ਿਆਦਾ ਆਇਆ ਜੀ। ਪਾਣੀ ਤੇ ਇੱਥੇ ਘੱਟੋ ਘੱਟ ਜਿੱਥੇ ਖੜੇ ਆ ਇੱਥੇ ਦੋ ਫੁੱਟ ਉੱਪਰ ਪਾਣੀ ਦਾ ਲੈਵਲ ਸੀ ਜੀ। ਘਰ ਪਾਟ ਗਏ ਸੀ, ਨੁਕਸਾਨ, ਛੱਤਾਂ ਡਿੱਗ ਗਈਆਂ ਜੀ।
ਪਾਣੀ ਜੀ ਇੱਕ ਮਹੀਨਾ ਲਗਾਤਾਰ ਚੱਲਿਆ ਜੀ। ਬਹੁਤ ਨੁਕਸਾਨ ਪਸ਼ੂਆਂ ਦਾ ਵੀ ਹੋ ਗਿਆ, ਮਕਾਨਾਂ ਦਾ ਵੀ ਹੋ ਗਿਆ ਜੀ, ਫਸਲਾਂ ਦਾ ਵੀ ਹੋ ਗਿਆ ਜੀ। ਬਾਹਰ ਤੰਬੂ ਲਾ ਕੇ ਬੈਠੇ ਅਸੀਂ।
ਬੋਲੇ ਸੋ ਨਿਹਾਲ।
ਤੇ ਸੰਸਥਾ ਹੈਗੀ ਜੀ khalsa aid ਜਿਹੜੀ ਆ, ਇਹ ਸਾਡੇ ਜਦੋਂ ਇਹਨਾਂ ਹਾਲਾਤ ਵੇਖੇ ਜੀ ਘਰ ਦੇ ਆ ਕੇ, ਤੇ ਬੜਾ ਇਹਨਾਂ ਨੇ ਸਾਡੀ ਜਿਹੜੀ ਹੈਲਪ ਕਰਨ ਲੱਗੇ ਜੀ। ਮਕਾਨ ਦਾ ਕੰਮ ਦੋਵਾਂ ਘਰਾਂ ਦਾ ਸ਼ੁਰੂ ਕਰਤਾ ਜੀ। ਬੜੀ ਖੁਸ਼ੀ ਆ ਸਾਨੂੰ ਜੀ ਸਾਡੇ ਘਰ khalsa aid ਆਈ। ਜਿਵੇਂ ਸਾਰੇ ਚਲੋ ਇਲਾਕੇ 'ਚ ਸੁਣਿਆ ਸੀ ਵੀ ਬੜੀ ਹੈਲਪ ਕਰਦੇ ਜੀ ਮੁਸੀਬਤ ਵੇਲੇ ਲੋਕਾਂ ਦੀ, ਪਰ ਸਾਨੂੰ ਅੱਜ ਮਹਿਸੂਸ ਬੜਾ ਹੋ ਰਿਹਾ ਵੀ ਸਾਡਾ ਵੀ ਅੱਜ ਹੈਲਪ ਹੋ ਰਹੀ ਜੀ। ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡੇ ਘਰ khalsa aid ਜਿਹੜੀ ਆ ਅੱਜ ਸਾਡੇ ਭਰਾ ਦਾ, ਚਲੋ ਸਾਡਾ ਭਰਾ ਨਹੀਂ ਰਿਹਾ, ਪਰ ਉਹਦਾ ਜਿਹੜਾ ਫਿਰ ਵੀ ਇਹਨਾਂ ਨੇ ਉਹਦੇ ਮਕਾਨ ਬਣਾ ਕੇ ਦੇ ਰਹੇ।